ਚਾਰ ਬੰਦੇ ਤੋਂ ਤੋਂ ਚਾਰ ਬੰਦੇ ਵਾਸਤੇ ਬਸ ਦੋ ਚਾਰ ਬੰਦੇ ਗਲਤ ਨਿਕਲੇ ਆਏ ਦੋ ਬਾਦਲ ਕੇ ਨੇ ਪਿਓ ਪੁੱਤ ਇੱਕ ਉਹ ਕੈਪਟਨ ਹੈ ਇੱਕ ਉਹ ਕੈਪਟਨ ਦੇ ਚਲੋ ਚਲੋ ਉਹਦੇ ਵੀ ਦੋ ਲੜ ਨਾਲ ਹੋਰ ਤਿੰਨ ਚਾਰ ਬੰਦੇ ਨੇ ਬਸ ਉਹਨਾਂ ਕਰਕੇ ਯਾਰ ਬਾਬਾ ਜਾਗੇ ਆਪਾ ਤੂੰ ਆਪਾਂ ਉਹਨਾਂ ਨੂੰ ਹਟਾ ਦੇਣੇ ਜਿਹੜਾ ਮੰਕ੍ਰਸੀ ਹੈਗੀ ਆਪਣੇ ਕੋਲੇ ਤੂੰ ਹੁਣ ਕਿੱਥੇ ਨੇ ਫਿਰ ਉਹ ਹੁਣ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਬਤਸੋ ਮੈਂ ਮੈਨੂੰ ਗਾਲਾਂ ਕੱਢਣਾ ਕੀ ਫਾਇਦਾ ਹੋਇਆ ਇਹ ਕੰਮ ਲੋਕਾਂ ਨੇ ਕੀਤਾ ਮੈਂ ਕੀਤਾ ਮੈਂ ਤਾਂ ਜਰੀਆ ਬਣਿਆ ਮੈਂ ਤਾਂ ਬੋਟਾ ਮੰਗੀਆਂ ਸੀ ਪਾਈਆਂ ਤਾਂ ਲੋਕਾਂ ਨੇ ਨੇ ਨਾ ਜਨਤਾ ਮਾਲਕ ਹੈ ਨਾ ਸੁਣਨ ਦਾ ਹਾਲਤ ਦੇਖ ਲਓ ਤੁਸੀਂ ਫਿਰ ਐਂ ਹੁੰਦੀ ਹੈ ਹਾਲਤ ਜਦੋਂ ਤੁਸੀਂ ਅਸਲੀ ਮੁੱਦਿਆਂ ਤੋਂ ਭੱਜੋਗੇ ਇੱਕ ਦਿਨ ਭੱਜ ਲਓਗੇ ਦੋ ਦਿਨ ਭੱਜ ਲਓਗੇ ਤਿੰਨ ਦਿਨ ਪਰ ਕਬੂਤਰ ਦੇ ਅੱਖਰ ਵਿੱਚ ਨਾ ਬਿੱਲੀ ਨਹੀਂ ਭਜਦੀ ਨਾ ਕਿ ਕਿਸੇ ਨਾ ਕਿਸੇ ਦਿਨ ਤਾਂ ਫਿਰ ਸਾਹਮਣਾ ਕਰਨਾ ਪਊਗਾ ਅਸਲੀ ਮੁੱਦਿਆਂ ਦਾ ਆ ਦੇਖ ਲੋ ਕਾਲੀ ਦਲ ਦਾ ਕੀ ਹਾਲ ਹੈ ਪੇ ਜਿਹੜੇ ਕੰਸੀ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਨਹੀਂ ਇਕੱਠੇਗੇ 10 15 ਇੱਧਰ ਨੂੰ ਫਿਰਦੇ ਨੇ ਤਿੰਨ ਚਾਰ ਇੱਧਰ ਨੂੰ ਫਿਰਦੇ ਨੇ ਕਿਉਂਕਿ ਅਸਲੀ ਮੁੱਦਿਆਂ ਤੋਂ ਭੱਜੇ ਨੇ ਇਹ ਇਹ ਇੰਨਾ ਕੋਲੇ 10 ਸਾਲ ਤਾਂ ਲਗਾਤਾਰ ਸੀਗੇ 7 ਤੋਂ 17 ਕੀ ਕੀਤਾ ਨੇ ਦਾ 10 ਸਾਲਾਂ ਜੀ ਮ ਉਹ ਅਸਲੀ ਅਸਲੀ ਮੁੱਦਿਆਂ ਤੋਂ ਲੋਕਾਂ ਦੇ ਮੁੱਦਿਆਂ ਤੋਂ ਭੱਜੇ ਨੇ ਆਪਦੇ ਹੀ ਕੀਤਾ ਸਾਰਾ ਜਿੰਨਾ ਕੀਤਾ ਆ ਦੁੱਖ ਹੈ ਮੈਨੂੰ ਮੇ ਕੋਈ ਪੋਲਿਟੀਕਲ ਨਹੀਂ ਬੋਲ ਰਿਹਾ ਮੈਂ ਵੀ ਤੂੰ ਖੁੱਚੀ ਬੋਲ ਰਿਹਾ ਮੈਨੂੰ ਕੀ ਲੋੜ ਸੀ ਜੀ ਇਸ ਇਸਕਾ ਮਚਾਉਣ ਦੀ ਰੋਜ਼ ਮੈਂ ਗਾਲਾਂ ਖੰਨਾਂ ਉਹਨਾਂ ਤੋਂ ਕਦੇ ਕਦੇ ਬਾਜਵਾ ਗਾਣਾ ਕੱਢਣ ਲੱਗ ਜਾਂਦਾ ਕਦੇ ਕੋਈ ਕੱਢਣ ਲੱਗ ਜਾਂਦਾ ਹਾਂ ਜੀ ਕੋਈ ਮੇਰੇ ਪਰਿਵਾਰ ਬਾਰੇ ਬੋਲ ਮੈਨੂੰ ਕੀ ਲੋੜ ਸੀ ਜੀ ਮੈਂ ਤਾਂ ਬਹੁਤ ਵੱਡਾ ਕਲਾਕਾਰ ਸੀਗਾ ਮੈਂ ਕਿਹੜਾ ਫੇਲ ਕਲਾਕਾਰ ਸੀਗਾ ਵੀ ਮੈਂ ਚਲੋ ਇਧਰ ਫੇਲ ਹੋ ਗਿਆ ਇਧਰ ਆ ਗਿਆ ਮੈਂ ਤਾਂ ਮੈਂ ਤਾਂ ਕਰੋੜਾ ਰੁਪਏ ਫਿਲਮਾਂ ਚ ਕਮਾ ਲੈਂਦਾ ਮੈਂ ਬੰਬੇ ਤੋਂ ਲਫਟਰ ਚੱਲੀਆਂ ਦਵਾ ਜਿਹੜੇ ਫਿਲਮਾਂ ਚ ਕੰਮ ਕਰਦੇ ਸਾਰੇ ਪੁਲੀ ਟੀਮ ਹੈ ਜਿਹੜੇ ਪੰਜਾਬੀ ਫਿਲਮਾਂ ਵਾਲੇ ਸਰ ਮੇਰੀ ਵੀ ਟੀਮ ਹੈ ਮੈਨੂੰ ਵੀ ਲੋੜ ਸੀਗੀ ਪਰ ਮੈਂ ਸਿਸਟਮ ਤੋਂ ਮੈਂ ਕਹਾਂ ਯਾਰ ਜੇ ਨਹੀਂ ਬੋਲਾਂਗੇ ਫਿਰ ਫਿਰ ਗਲਤ ਹੋਊ ਕੰਮ ਬੋਲਣਾ ਪਊਗਾ ਪਰ ਕੈਸਟਾ ਸੀੜੇ ਰਹੀਂ ਬੋਲ ਕੇ ਗੱਲ ਚੱਲਣੀ ਨਹੀਂ ਜੇ ਗੱਟਰ ਸਾਫ਼ ਕਰਨਾ ਹੋਵੇ ਤਾਂ ਗੱਟਰ ਦੇ ਵਿੱਚ ਪੜਨਾ ਪੈਂਦਾ ਜੇ ਫਸਲ ਨੂੰ ਸੁੰਡੀ ਲੱਗ ਜੇ ਬਾਹਰੋਂ ਰੋੜੇ ਮਾਰ ਕੇ ਬਾਹਰੋਂ ਰੋੜਾ ਪਾ ਕੇ ਸੁੰਡੀ ਨਹੀਂ ਹਟਦੀ ਸਪਰੇ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜ ਕੇ ਸਪਰੇ ਕਰਨੀ ਪੈਂਦੀ ਹੈ ਤਾਂ ਫਿਰ ਸਿਸਟਮ ਠੀਕ ਹੋਊਗਾ ਇਹ ਇਹ ਇਹਨਾਂ ਨੂੰ ਐ ਲੱਗਿਆ ਅਸੀਂ ਤਾਂ ਜਾਣਦੇ ਹੀ ਨਹੀਂ ਕਿਤੇ ਹੁਣ ਪੰਜ ਸਾਲ ਤੂੰ ਪੰਜ ਸਾਲ ਮੈਂ ਆਪਸ ਚ ਹੋ ਗਏ ਠੀਕ ਤੂੰ ਜੇ ਮੈਂ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਤੂੰ ਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਚਲੋ ਜੀ ਬਣ ਗਏ ਇਹਨਾਂ ਨੂੰ ਕੀ ਪਤਾ ਸੀ ਵਿਚਵੇਂਂਦਰ ਮਾਟ ਦਾ ਮੁੰਡਾ ਵੀ ਫਸੂਗਾ ਆਮ ਲੋਕ ਵੀ ਆਉਣਗੇ ਵਿੱਚ ਇਹਨਾਂ ਦਾ ਨਾ ਤਾਂ ਕੋਈ ਗੱਲ ਇਹਨਾਂ ਕੋਲੇ ਨਾ ਕੋਈ ਮੁੱਦਾ ਹੈ ਭਵੰਤਮਾਨ ਭਵੰਤਮਾਨ ਬਸ ਹੋਰ ਕੋਈ ਮੁੱਦਾ ਨਹੀਂ ਲੈ ਹੁਣ ਆਜਾ ਮੈਂ ਨਹੀਂ ਦੱਸਦੀ ਆ ਗੱਲ ਬੀਐਸਈ 44660 ਨੌਕਰੀ ਦਿੰਦੀਆਂ ਕਦੇ ਨਹੀਂ ਗੱਲ ਕਰਦੇ ਬੀਐਸਈ ਬਿਜਲੀ ਦੇ ਪਹਿਲਾ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਕਦੇ ਨਹੀਂ ਗੱਲ ਕਰਦੇ ਬੀਐਸਈ 1 ਕਰੋੜ ਰੁਪਇਆ ਸ਼ਹੀਦਾਂ ਦੇ ਜਾਂ ਪੁਲਿਸ ਵਾਲਿਆਂ ਦੇ ਪਰਿਵਾਰ ਦੇ ਸਨਮਾਨ ਵਾਸਤੇ ਦਿੰਦੇ ਜੇ ਕੋਈ ਸ਼ਹੀਦ ਹੋ ਜੇ ਕਦੇ ਨਹੀਂ ਗੱਲ ਕਰਦੇ ਬੀਐਸਈ ਕਰ ਕਰ ਰਾਸ਼ਨ卡 ਜਿਹੜਾ ਉਹ ਰਾਸ਼ਨ ਪਹੁੰਚਾਉਣ ਵਾਲੇ ਵਾਸਤੇ ਸਕੀਮ ਸ਼ੁਰੂ ਕੀਤੀ ਕਦੇ ਨਹੀਂ ਗੱਲ ਕਰਦੇ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਫੈਸਲੇ ਕਰਨ ਕਦੀ ਗੱਲ ਕਰਦੇ ਮੈਂ ਭਵੰਤਮਾਨ ਹੈ ਭਵੰਤਮਾਨ ਹੈ ਭਵੰਤਮਾਨ ਕਿਉਂ ਆ ਗਿਆ ਇਹ ਇੱਥੇ ਕਿਉਂ ਆ ਗਿਆ ਇਹ ਕਿ ਬਸਾਈ ਪੰਗਾ ਕਿਉਂ ਆ ਗਿਆ ਇਹ ਇਹਨਾਂ ਨੂੰ ਇਹ ਸੀਗਾ ਕਿ ਇੱਥੇ ਸਾਡੇ 3 ਪੁੱਤੀ ਬੈੰਦੇ ਹੁੰਦੇ ਨੇ ਕੀ ਗੱਲ ਬਈ ਇਹਨਾਂ ਨੇ ਠੇਕਾ ਲਿਆ ਕੋਨਾਂ ਕੁਰਸੀਆਂ ਦਾ ਡੈਮੋਕ੍ਰੇਸੀ ਹੈ ਤੁਸੀਂ ਆ ਜਾਓ ਤੁਸੀਂ ਜਿੱਤ ਲਓ ਥੋੜੀ ਕਰਤੂਤਾ ਕਰਕੇ ਤੁਹਾਨੂੰ ਵੋਟਾਂ ਨਹੀਂ ਪਾਉਂਦੇ ਲੋਕ ਕੀ ਕੁਝ ਹੋਇਆ ਤੇ ਪੰਜਾਬ 'ਚ ਦੇਖੋ ਆ ਹੁਣ ਹੁਣ ਜਾ ਕੇ ਉੱਥੇ ਹਰ ਰੋਜ਼ ਉੱਥੇ ਅਕਲ ਤੱਕ ਸਾਹ ਤੇ ਜਾ ਕੇ ਮਾਫੀ ਮੰਗਣ ਚਲੇ ਜਾਂਦੇ ਨੇ ਨਾ ਇਹ ਦੱਸਦੇ ਨੇ ਕੀ ਕਰਨ ਆਏ ਹੋ ਜੀ ਕਿ ਮਾਫੀ ਮੰਗਣ ਆਏ ਕਾਦੀ ਜੀ ਗਲਤੀਆਂ ਦੀ ਕਿਹੜੀ ਗਲਤੀਆਂ ਜੀ ਪਤਾ ਨਹੀਂ ਜੀ ਕਰਨ ਕਿ ਆਏ ਹੋ ਮਾਫੀ ਮੰਗਣ ਆਏ ਜੀ ਕਾਦੀ ਜੀ ਗਲਤੀਆਂ ਜੀ ਉਹ ਇੱਕ ਬੰਦੇ ਬੰਦੇ ਨੂੰ ਪੁਲਿਸ ਪੁੱਛਗਿੱਛ ਕਰ ਰਹੀ ਸੀ ਕਹਿੰਦਾ ਹਾਂ ਭਈ ਕਸੂਰ ਕੀ ਤੇਰਾ ਕਹਿੰਦਾ ਮੈਂ ਕਤਲ ਕੀਤਾ ਜੀ ਅੱਛਾ ਕਤਲ ਤੈਨੂੰ ਕੀਤਾ ਕਹਿੰਦਾ ਹਾਂ ਮੈਂ ਕੀਤਾ ਜੀ ਕਹਿੰਦਾ লাশ ਕਿੱਥੇ ਆ ਕਹਿੰਦਾ ਮੈਂ ਅੱਗ ਲਾ ਕੇ ਫੂਕ ਦਿੱਤੀ ਜੀ ਕਹਿੰਦਾ ਚੱਲ ਜਿੱਥੇ ਫੂਕੀ ਉੱਥੇ ਲੈ ਕੇ ਚੱਲ ਕਹਿੰਦਾ ਉਹ ਟਰੈਕਟਰ ਨਾਲ ਬਾਹਰ ਆਈ ਉਹ ਸਮਝਾ ਕਹ ਚਲ ਟਰੈਕਟਰ ਨਾ ਬਾਇਆ ਹੋਇਆ ਦਿਖਾਉ ਉਸ ਜਗਾ ਕਹਿੰਦੇ ਉਹਦਾ ਉੱਤੇ ਇੱਟਾਂ ਲਾਤੀ ਸੀ ਕਹ ਚਲ ਇੱਟਾਂ ਦਿਖਾ ਕਹਿੰਦੇ ਉਹਦਾ ਉੱਤੇ ਛੱਤ ਪਾ ਕੇ ਘਰ ਪਾਦਾ ਸੀ ਉਹ ਜੀ ਕਹ ਚਲ ਛੱਤ ਦਿਖਾ ਕਹਿੰਦੇ ਜਿਹੜਾ ਪਿਛਲੇ ਪਚਾੜ ਆਇਆ ਸੀ ਉਹਦੀ ਛੱਤ ਟਹਿ ਗਈ ਸੀ ਉਹ ਕਹ ਚਲ ਮਲਬਾ ਦਿਖਾ ਕਹਿੰਦੇ ਉਹ ਤਾਂ ਗਵਾਂਢੀਆਂ ਨੂੰ ਵੇਚਦਾ ਸੀ ਉਹ ਜੀ ਕਹ ਚਲ ਗਵਾਂਢੀ ਨੂੰ ਮਿਲਾ ਕਹਿੰਦਾ ਉਹ ਤਾਂ ਕਤਲ ਹੋ ਗਿਆ ਜੀ ਕਹਿੰਦਾ ਕਤਲ ਕਿ ਨਹੀਂ ਕੀਤਾ ਕਹਿੰਦਾ ਮੈਂ ਕੀਤਾ ਜੀ ਉਹ ਕਹਿੰਦਾ ਫੇਰ ਉੱਥੇ ਆ ਗਿਆ ਯਾਰ ਤੂੰ ਫੇਰ ਉੱਥੇ ਆ ਗਿਆ ਆਈ ਗੱਲਤੀਆਂ ਹੋ ਗਈਆਂ ਜੀ ਕਿਹੜੀਆਂ ਜੀ ਪਤਾ ਨਹੀਂ ਜੀ ਕੀ ਕਰਨਾ ਐਓ ਜੀ ਮਾਫੀ ਮੰਗਣ ਆਏ ਜੀ ਕਾਦੀ ਜੀ ਗਲਤੀਆਂ ਦੀ ਆਏ ਜੀ ਗਲਤੀਆਂ ਇਹ ਨਹੀਂ ਪਤਾ ਜੀ ਆਹ ਹਾਲ ਤੇ ਨਾ ਰੱਬ ਦੇਖਦਾ ਹੈ ਪੀ ਦੇਖਦਾ ਨਾ ਕਿਸ ਨੂੰ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਮੱਤ ਬਜੀ ਪਰਮਾਤਮਾ ਦੇਖਦਾ ਉਹਦੀ ਵਿਚੈਰੀ ਚ ਕੋਈ ਬਰੀ ਨਹੀਂ ਹੁੰਦਾ ਇੱਥੇ ਕਚਹਿਰੀਆਂ ਚ ਤੁਸੀਂ ਵਕੀਲ ਮਹਿੰਗੇ ਕਰ ਲਓਗੇ ਗਵਾਹਾਂ ਨੂੰ ਵੀ ਮੁਕਰਾ ਸਕਦੇ ਹੋ ਜੇ ਪੈਸੇ ਨੇ ਭਾਈ ਤੁਹਾਡੇ ਕੋਲੇ ਤੁਸੀਂ ਕੇਸ ਵੀ ਉਲਝਾ ਸਕਦੇ ਹੋ ਪਰ ਇਹ ਰੱਬ ਦੀ ਕਚਹਿਰੀ ਹੈ ਉੱਥੇ ਆਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਸੋ ਉੱਥੇ ਆਮਲਾਂ ਦੇ ਨਵੇੜੇ ਹੋਣਗੇ ਚੰਗੇ ਕਰਜੋਗੇ ਦਾ ਤੁਹਾਡਾ ਨਵੇੜਾ ਹੱਕ ਚ ਹੋ ਜਾਊਗਾ ਨਹੀਂ ਚੋਰ ਉੱਥੇ ਦੋਜਾ ਉੱਥੇ ਵੀ ਪਏ ਨੇ ਫਿਰ ਸੋ ਇਸ ਕਰਕੇ ਚੰਗੇ ਕੰਮ ਕਰਨੀ